ਫਿਰੋਜ਼ਪੁਰ ਰੇਲਵੇ ਸਟੇਸ਼ਨ ਤੋਂ ਕੈਂਟ ਵੱਲ ਜਾਈਏ ਤੇ ਤੁਹਾਨੂੰ ਉਸ ਸੜਕ ਦੇ ਜਿਹੜੇ ਹਾਲਾਤ ਦਿਖਾਉਂਦੇ ਆ। ਭਾਵੇਂ ਇਹਦਾ ਜਿਹੜਾ ਨਿਰਮਾਣ ਹੈ ਉਹ ਚੱਲਦਾ ਪਿਆ, ਕਿਉਂਕਿ ਨਿਰਮਾਣ ਚੱਲਣ ਕਰਕੇ ਸਾਰੀ ਸੜਕ ਜਿਹੜੀ ਆ ਉਹ ਪੂਰੀ ਤਰ੍ਹਾਂ ਜਿਹੜੀ ਆ ਪੁੱਟੀ ਹੋਈ ਦਿਖਾਈ ਦੇ ਰਹੀ ਹੈ ਤੇ ਰਸਤਾ ਪੂਰੀ ਤਰ੍ਹਾਂ ਬੰਦ ਕੀਤਾ ਹੋਇਆ ਤੇ ਲੋਕਾਂ ਨੂੰ ਵੱਡੀਆਂ ਜਿਹੜੀਆਂ ਮੁਸ਼ਕਲਾਂ ਆ ਰਹੀਆਂ, ਕਿਉਂਕਿ ਇਹ ਲੋਕ ਕਹਿੰਦੇ ਆ ਵੀ ਜੇ ਰਸਤਾ ਜਿਹੜਾ ਤੋੜਨਾ ਸੀਗਾ, ਭਾਵੇਂ ਇੱਕ ਪਾਸੇ ਵਨ ਵੇ ਜਿਹੜਾ ਉਹ ਚੱਲਦਾ ਜ਼ਰੂਰ ਪਿਆ, ਲੇਕਿਨ ਜੇ ਇਹਦਾ ਨਿਰਮਾਣ ਕਰਨਾ ਸੀਗਾ ਤੇ ਥੋੜੀ ਜਿਹੜੀ ਰਫ਼ਤਾਰ ਹੈ ਉਹ ਤੇਜ਼ੀ ਨਾਲ ਹੋਣੀ ਚਾਹੀਦੀ, ਤਾਂ ਜੋ ਲੋਕਾਂ ਨੂੰ ਜਿਹੜਾ ਉਹ ਮੁਸ਼ਕਲਾਂ ਦਾ ਜਿਹੜਾ ਉਹ ਸਾਹਮਣਾ ਨਾ ਕਰਨਾ ਪਵੇ, ਕਿਉਂਕਿ ਲੋਕ ਜਿਹੜੇ ਆ ਇੱਥੇ ਆਵਾਜਾਈ ਜ਼ਿਆਦਾ ਹੈਗੀ ਆ ਤੇ ਕਾਰੋਬਾਰ ਤੇ ਵੀ ਕਾਫੀ ਅਸਰ ਪੈਂਦਾ, ਤੇ ਜਿੱਥੇ ਆਵਾਜਾਈ ਹੁੰਦੀ ਹੈ ਤੇ ਐਕਸੀਡੈਂਟ ਦਾ ਵੀ ਕਾਰਨ ਜਿਹੜਾ ਇਹ ਜਿਹੜੀ ਸੜਕ ਆ ਕਾਫੀ ਬਣਦੀ ਆ, ਕਿਉਂਕਿ ਇੱਕ ਪਾਸੇ ਜਿਹੜੀ ਆ ਉਹ ਸੜਕ ਜੇ ਚੱਲਦੀ ਪਈ ਆ, ਇੱਕੋ ਪਾਸੇ ਸੜਕ ਚੱਲਣ ਕਰਕੇ ਐਕਸੀਡੈਂਟ ਦੇ ਕਈ ਕਾਰਨ ਜਿਹੜੇ ਆ ਉਹ ਬਣਦੇ ਆ। ਭਾਜੀ, ਜੇ ਗੱਲ ਕੀਤੀ ਜਾਵੇ ਵੀ ਇੱਥੇ ਸੜਕ ਦੀ ਤੇ ਕੀ ਹਾਲਾਤ ਨੇ ਇਸ ਟਾਈਮ ਤੇ, ਮਤਲਬ ਕਿ ਕਿਵੇਂ ਤੁਸੀਂ ਦੇਖਦੇ ਹੋ?
ਹਾਲਾਤ ਤਾਂ ਭਾਜੀ ਬਹੁਤ ਮਾੜੇ ਨੇ ਸੜਕ ਦੇ। ਉਸ ਦਿਨ 15-20 ਦਿਨ ਪਹਿਲਾਂ ਇੱਧਰ ਐਕਸੀਡੈਂਟ ਵੀ ਹੋਇਆ ਸੀ ਬੜਾ ਤਗੜਾ। ਇੱਕ ਅੰਕਲ ਸੀਗਾ, ਏਜ ਸੀਗੀ ਘੱਟੋ ਘੱਟ 60 ਸਾਲ ਸੀਗੀ, ਉਹ ਤਾਂ ਔਨ the spot he death ਹੋ ਗਈ ਸੀ ਉਹਨਾਂ ਦੀ। ਉਹ ਮਤਲਬ ਕਿ ਸਾਹ ਤੇ ਚੱਲਦੇ ਪਏ ਸੀਗੇ, ਉਹਨਾਂ ਨੂੰ ਲੈ ਕੇ ਗਏ ਹਸਪੀਟਲ, ਉੱਥੋਂ ਫਿਰ ਇੱਕ ਰੈਫਰ ਕਰਤਾ ਪਤਾ ਨਹੀਂ ਕਿਹੜੇ ਹਸਪੀਟਲ, ਪਤਾ ਲੱਗਿਆ ਕਿ ਉਹ ਅੰਕਲ ਦੀ ਡੈਥ ਹੋ ਗਈ ਸੀਗੀ। ਤੇ ਇੱਧਰ ਤਾਂ ਮਤਲਬ ਕਿ ਲੁੱਟ ਖੋਹ ਵੀ ਬੜੀ ਹੁੰਦੀ ਹੈ ਇੱਧਰ, ਤੇ ਸੜਕ ਕਰਕੇ ਮਤਲਬ ਕਿ ਛੇਤੀ ਤੋਂ ਛੇਤੀ ਬਣਨੀ ਚਾਹੀਦੀ ਸੜਕ ਇਹ।
ਕਾਫੀ ਵੀਰੇ ਵਨ ਵੇ ਦਾ ਚੱਲਦਾ ਪਿਆ, ਲੇਕਿਨ ਤੁਸੀਂ ਸਮਝਦੇ ਹੋ ਵੀ ਮਤਲਬ ਕਿ ਜ਼ਿਆਦਾ ਲੇਟ ਹੋਣ ਕਰਕੇ ਮੁਸ਼ਕਲ ਆ ਰਹੀਆਂ?
ਹਾਂ, ਉਹ ਤਾਂ ਫਿਰ ਭਾਜੀ ਹੈਗਾ ਹੀ ਆ, ਰਾਤ ਬਰਾਤ ਕੀ ਕਹਿੰਦੇ ਨੇ ਐਕਸੀਡੈਂਟ ਹੋ ਜਾਂਦੇ ਨੇ, ਕਦੇ ਕੋਈ ਲੁੱਟ ਖੋਹ ਵਾਲੇ ਵੀ ਬੜੇ ਆਉਂਦੇ ਨੇ ਇੱਧਰ।
ਕਾਫੀ ਰਾਹਗੀਰਾਂ ਨੂੰ ਜਿਹੜੀ ਆ ਵੱਡੀਆਂ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ। ਭਾਜੀ, ਸੜਕ ਦਾ ਮੇਰੇ ਕਿਵੇਂ ਤੁਹਾਨੂੰ ਲੱਗਦਾ ਵੀ ਕਿੰਨੀਆਂ ਮੁਸ਼ਕਲਾਂ ਆਉਂਦੀਆਂ ਨੇ?
ਭਾਜੀ ਬਹੁਤ ਮੁਸ਼ਕਿਲਾਂ ਆਉਂਦੀਆਂ, ਕਦੇ ਇੱਧਰਲੀ ਸਾਈਡ ਦਾ ਰਸਤਾ ਸੁੰਨਾ ਹੁੰਦਾ ਜੀ, ਉੱਧਰੋਂ ਰੋਡ ਕੰਪਲੀਟ ਨਹੀਂ ਬਣਦਾ, ਇੰਨੇ ਦਿਨ ਹੋ ਗਏ ਨੇ, ਜਦੋਂ ਆ ਕੇ ਵੇਖੀਦਾ ਐਵੇਂ ਹੀ ਮਿਲਦਾ।
ਕੀ ਲੱਗਦਾ ਤੁਹਾਨੂੰ ਕੈਂਟ ਬੋਰਡ ਨੂੰ ਜਲਦੀ ਬਣਾਉਣੀ ਚਾਹੀਦੀ ਹੈ?
ਬਣਾਉਣੀ ਚਾਹੀਦੀ ਹੈ ਜੀ, ਜ਼ਿੰਮੇਵਾਰੀ ਉਹਨਾਂ ਦੀ, ਇਹ ਤਾਂ ਕੰਮ ਕਰਨਾ ਤਾਂ ਚਾਹੀਦਾ ਹੀ ਆ ਉਹਨਾਂ ਨੂੰ।
ਤੁਸੀਂ ਦੇਖ ਸਕਦੇ ਹੋ ਵੀ ਲੋਕਾਂ ਦੇ ਵਿੱਚ ਕਾਫੀ ਗੁੱਸਾ ਵੀ ਹੈ ਤੇ ਨਿਰਾਸ਼ਾ ਵੀ ਦੇਖਣ ਨੂੰ ਮਿਲਦੀ ਪਈ ਹੈ। ਤੁਹਾਨੂੰ ਅਸੀਂ ਤਸਵੀਰਾਂ ਇੱਕ ਵਾਰ ਦਿਖਾਉਂਦੇ ਹਾਂ ਵੀ ਇੱਕ ਜਿਹੜਾ ਰਸਤਾ ਹੈਗਾ ਰੇਲਵੇ ਸਟੇਸ਼ਨ ਤੋਂ ਛਾਵਣੀ ਵੱਲ ਜਿਹੜਾ ਜਾਂਦਾ ਹੈਗਾ, ਉਹਦਾ ਇੱਕ ਰਸਤਾ ਜਿਹੜਾ ਉਹ ਬੰਦ ਕੀਤਾ ਹੋਇਆ। ਇਹਦਾ ਨਿਰਮਾਣ ਜਿਹੜਾ ਚੱਲਦਾ ਪਿਆ, ਇੱਕ ਪਾਸੇ ਜਿਹੜੀ ਸੜਕ ਹੈ ਉਹ ਪੂਰੀ ਕੀਤੀ ਗਈ ਹੈ, ਲੇਕਿਨ ਦੂਜੇ ਪਾਸੇ ਜਿਹੜੇ ਪੁੱਟ ਕੇ ਜਿਹੜੀ ਆ ਰੱਖੀ ਹੋਈ ਆ। ਵੀ ਲੋਕਾਂ ਦਾ ਕਹਿਣਾ ਵੀ ਇਹ ਜਲਦੀ ਜਿਹੜੀ ਇਹ ਸੜਕ ਬਣਨੀ ਚਾਹੀਦੀ ਹੈ, ਕਿਉਂਕਿ ਅੱਜ ਕੱਲ੍ਹ ਦੇ ਹਾਲਾਤਾਂ ਵਿੱਚ ਜਿੱਥੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਕਾਫੀ ਹੁੰਦੀਆਂ ਨੇ, ਉੱਥੇ ਇਹ ਜਿਹੜੀ ਸੜਕ ਹੈ ਐਕਸੀਡੈਂਟ ਦਾ ਕਾਰਨ ਵੀ ਬਣਦੀ ਪਈ ਆ, ਕਿਉਂਕਿ ਨਾਲ ਦਾ ਜਿਹੜਾ ਰਸਤਾ ਹੈਗਾ, ਵਨ ਵੇ ਜਿਹੜਾ ਰਸਤਾ ਹੈਗਾ ਉਹ ਛੋਟਾ ਹੈਗਾ, ਜਿਸ ਕਰਕੇ ਲੋਕਾਂ ਨੂੰ ਆਉਣ ਜਾਣ ਵਾਸਤੇ ਵੱਡੀਆਂ ਮੁਸ਼ਕਲਾਂ ਜਿਹੜੀਆਂ ਉਹ ਆਉਂਦੀਆਂ ਨੇ। ਤੁਹਾਨੂੰ ਅਸੀਂ ਤਸਵੀਰਾਂ ਫਿਰ ਦਿਖਾਉਂਦੇ ਹਾਂ ਵੀ ਕਿਸ ਤਰ੍ਹਾਂ ਜਿਹੜੇ ਹਾਲਾਤ ਹੈ ਇਸ ਟਾਈਮ ਜਿਹੜੇ ਉਹ ਸੜਕ ਦੇ ਬਣੇ ਹੋਏ ਨੇ, ਕਿਉਂਕਿ ਇਹਨੂੰ ਪੁੱਟ ਕੇ ਜਿਹੜਾ ਰੱਖਿਆ ਹੋਇਆ ਤੇ ਕਾਫੀ ਦਿਨਾਂ ਤੋਂ ਇਹ ਇਸ ਤਰ੍ਹਾਂ ਹੀ ਜਿਹੜੀ ਆ ਉਹ ਦਿਖਾਈ ਦੇ ਰਹੀ ਆ। ਤੇ ਇਹਦੇ ਤੇ ਨਿਰਮਾਣ ਜਿਹੜਾ ਹੋਣਾ ਹੈ, ਪੂਰੀ ਜਿਹੜੀ ਸੜਕ ਨਵੀਂ ਬਣਨੀ ਹੈ, ਲੇਕਿਨ ਕੈਂਟ ਬੋਰਡ ਨੂੰ ਚਾਹੀਦਾ ਵੀ ਜਿਨ੍ਹਾਂ ਨੂੰ ਵੀ ਇਹ ਠੇਕਾ ਜਿਹੜਾ ਅਲਾਟ ਕੀਤਾ ਗਿਆ ਉਹਨੂੰ ਜਲਦੀ ਤੋਂ ਜਲਦੀ ਜਿਹੜਾ ਕੰਮ ਕਰਵਾਇਆ ਜਾਵੇ, ਤਾਂ ਜੋ ਲੋਕਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ, ਕਿਉਂਕਿ ਇਹ ਸੜਕ ਹੈ ਕਈ ਜਿਹੜੀਆਂ ਵੀ ਕਹਿ ਸਕਦੇ ਹਾਦਸੇ ਦਾ ਕਾਰਨ ਹੁੰਦੀ ਹੈ, ਕਈਆਂ ਨੂੰ ਜਿਹੜੀਆਂ ਚੋਟਾਂ ਲੱਗਦੀਆਂ ਨੇ ਤੇ ਲੋਕ ਜਿਹੜੇ ਆ ਕਾਫੀ ਜਿਹੜੇ ਪਰੇਸ਼ਾਨ ਵੀ ਹੁੰਦੇ ਆ। ਤੁਹਾਨੂੰ ਦੂਜੇ ਪਾਸੇ ਵਿਖਾਉਂਦੇ ਆ ਜਿੱਥੇ ਰੇਲਵੇ ਵੱਲ ਜਿਹੜੀ ਆ DRM office ਆ, ਉਧਰ ਨੂੰ ਜਿਹੜੀ ਆ ਸੜਕ ਜਾਂਦੀ ਆ। ਉਧਰੋਂ ਤਾਂ ਸੜਕ ਜਿਹੜੀ ਆਵਾਜਾਈ ਦੇਖੋ ਤੁਸੀਂ ਕਿੰਨੀ ਆਵਾਜਾਈ ਆ, ਜਿਹੜੀ ਆਵਾਜਾਈ ਜ਼ਿਆਦਾ ਹੋਣ ਕਰਕੇ ਲੋਕਾਂ ਨੂੰ ਵੱਡੀਆਂ ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਸੜਕ ਜਿਹੜੀ ਇੱਕ ਪਾਸੇ ਪੁੱਟ ਕੇ ਰੱਖੀ ਹੋਈ ਆ, ਲੇਕਿਨ ਨਿਰਮਾਣ ਜਿਹੜਾ ਹੋ ਨਹੀਂ ਰਿਹਾ। ਉਹ ਦਰਸਾਉਂਦਾ ਵੀ ਜਿਹੜਾ ਕੈਂਟ ਬੋਰਡ ਵੀ ਉਹਦੀ ਜਿਹੜੀ ਜ਼ਿੰਮੇਵਾਰੀ ਬਣਦੀ ਆ ਵੀ ਇਹ ਜਿਹੜਾ ਨਿਰਮਾਣ ਹੈ ਜਾਂ ਇਹ ਠੇਕੇਦਾਰ ਨੂੰ ਜੇ ਠੇਕੇ ਤੇ ਦਿੱਤਾ, ਉਹ ਜਲਦੀ ਤੋਂ ਜਲਦੀ ਜਿਹੜਾ ਇਹ ਨਿਰਮਾਣ ਜਿਹੜਾ ਉਹ ਪੂਰਾ ਹੋਣਾ ਚਾਹੀਦਾ, ਤਾਂ ਜੋ ਲੋਕਾਂ ਨੂੰ ਜਿਹੜੀਆਂ ਮੁਸ਼ਕਲਾਂ ਜਿਹੜੀਆਂ ਆ ਰਹੀਆਂ ਨੇ ਉਹ ਜਿਹੜੀਆਂ ਮੁਸ਼ਕਲਾਂ ਉਹਨਾਂ ਦੀਆਂ ਘੱਟ ਸਕਣ। ਕਿਉਂਕਿ ਤਸਵੀਰਾਂ ਵਿੱਚ ਸਾਫ਼ ਤੌਰ ਤੇ ਦਿਖਾਈ ਦੇ ਰਿਹਾ, ਰਸਤੇ ਨੂੰ ਰੋਕਿਆ ਹੋਇਆ, ਸੜਕ ਪੂਰੀ ਤਰ੍ਹਾਂ ਪੁੱਟੀ ਹੋਈ ਆ, ਇੱਕ ਪਾਸੇ ਜਿਹੜੀ ਆ ਟ੍ਰੈਫਿਕ ਕਾਫੀ ਹੈਵੀ ਜਿਹੜੀ ਆ ਟ੍ਰੈਫਿਕ ਉਹ ਨਿਕਲਦੀ ਪਈ ਆ, ਇੱਕੋ ਪਾਸੇ ਆਣਾ ਜਾਣਾ ਜਿਹੜਾ ਉਹ ਕੀਤਾ ਹੋਇਆ, ਜਿਸ ਕਰਕੇ ਲੋਕਾਂ ਨੂੰ ਵੱਡੀਆਂ ਮੁਸ਼ਕਲਾਂ ਖਾਸ ਤੌਰ ਤੇ ਰਾਹਗੀਰਾਂ ਨੂੰ ਆਉਂਦੀ ਹੈ ਤੇ ਐਕਸੀਡੈਂਟ ਦੇ ਜਿਹੜੇ ਉਹ ਕਾਰਨ ਵੀ ਜਿਹੜੇ ਉਹ ਬਣਦੇ ਹੋਏ ਸਾਫ਼ ਤੌਰ ਤੇ ਦਿਖਾਈ ਦੇ ਰਿਹਾ। ਤੇ ਮੰਗ ਹੈ ਲੋਕਾਂ ਦੀ ਵੀ ਇਹ ਜਿਹੜੀ ਆ ਇਹ ਸੜਕ ਹੈ ਜਲਦੀ ਤੋਂ ਜਲਦੀ ਇਹਦਾ ਨਿਰਮਾਣ ਹੋਣਾ ਚਾਹੀਦਾ, ਤਾਂ ਜੋ ਲੋਕਾਂ ਨੂੰ ਜਿਹੜੀਆਂ ਵੱਡੀਆਂ ਮੁਸ਼ਕਲਾਂ ਆ ਰਹੀਆਂ ਉੱਥੋਂ ਉਹਨਾਂ ਨੂੰ ਜਿਹੜੀ ਆ ਰਾਹਤ ਉਹ ਮਿਲ ਸਕੇ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, Firozpur.